ਮੇਰੀ ਗਾਈਡੈਂਸ ਹੈ, ਮੇਰੀ ਗਾਈਡੈਂਸ ਉਹਨਾਂ ਲੋਕਾਂ ਲਈ ਹੁੰਦੀ ਹੈ ਜਿਹੜੇ ਆਫਿਸ 'ਚ ਬਹਿ ਕੇ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਆ।
ਬਿਲਕੁਲ।
ਹੁਣ ਬਾਰਾਂ ਘੰਟੇ ਕੰਮ ਕਰਨ ਤੋਂ ਬਾਅਦ ਸਰੀਰ 'ਚ ਐਨਰਜੀ ਤਾਂ ਬਚਦੀ ਨਹੀਂ ਜਾ ਕੇ ਅਗਲਾ ਨਾ, ਘਰ ਪਰਿਵਾਰ ਵੀ ਹੁੰਦਾ, ਬੱਚੇ ਵੇਟ ਕਰਦੇ ਆ, ਘਰ ਵਾਲੀ ਵੇਟ ਕਰਦੀ ਹੈ, ਉਹਨਾਂ ਨੂੰ ਵੀ ਟਾਈਮ ਦਿੰਦਾ, ਕਰਦੇ ਕਰਦੇ ਨੌ ਦਸ ਵੱਜ ਜਾਂਦੇ ਨੇ, ਦਸ ਵਜੇ ਕਿਹੜਾ ਪਾਰਕ ਜ਼ਿਆਦਾ ਜਾਂਦਾ ਨਾ।
ਨੈਚੁਰਲ ਨੈਚੁਰਲ। ਹੂੰ ਹੂੰ ਬਿਲਕੁਲ ਬਿਲਕੁਲ।
ਸੋ ਮੈਂ ਉਹਨਾਂ ਦੇ ਖਾਣੇ ਤੇ ਥੋੜ੍ਹਾ ਜਿਹਾ ਉਹਨਾਂ ਨੂੰ ਗਾਈਡੈਂਸ ਕਰਦਾ। ਮੈਂ ਨਹੀਂ ਕਹਿੰਦਾ ਕੋਈ ਜਾ ਕੇ ਵੀ ਪੰਜ ਕਿੱਲੇ ਵਾਹਣ ਖੁੱਲ੍ਹਾ ਛੱਡੋ ਤੇ ਉਹ 'ਚ ਸਪਰਿੰਟਾਂ ਲਾਓ ਸਿਖਰ ਦੁਪਹਿਰੇ, ਉਹ ਤੋਂ ਬਾਅਦ ਉਹ ਤੋਂ ਬਾਅਦ ਗਲੂਕੋਜ਼ ਪੀ ਪੀ ਤੁਸੀਂ ਆਪਣਾ ਮਾਈਗ੍ਰੇਨ ਠੀਕ ਕਰਦੇ ਰਹੋ।
ਹੂੰ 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 ਹੂੰ
ਬੇਸਿਕਲੀ ਜਿੰਮ ਨਾਲ ਮੇਰਾ ਪਿਆਰ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਉਨੀ ਏਜ ਆ ਜਿੰਨਾ ਮੇਰਾ ਜਿੰਮ ਦੇ ਵਿੱਚ ਟਾਈਮ ਗੁਜ਼ਰ ਚੁੱਕਿਆ ਹੈਗਾ।
ਹੂੰ
ਫਿਟਨੈਸ ਚੈਨਲ ਮੇਰਾ ਸਭ ਤੋਂ ਪਹਿਲਾਂ ਮੈਂ ਸ਼ੁਰੂ ਕੀਤਾ ਸੀਗਾ, ਮਤਲਬ ਦੋ ਹਜ਼ਾਰ ਦਸ ਤੋਂ ਬਾਅਦ ਜਦੋਂ YouTube ਹੋਇਆ, ਉਸ ਤੋਂ ਬਾਅਦ ਮਤਲਬ ਹਜ਼ਾਰਾਂ ਹੀ YouTube channel ਬਣ ਗਏ ਆ।
ਗੁੱਡ। ਹੂੰ
ਫਿਲਮ ਇੰਡਸਟਰੀ 'ਚ ਹੋਣ ਕਰਕੇ ਵੀ ਸ਼ਾਇਦ ਲੋਕਾਂ ਦੇ ਮੈਸੇਜ ਦਾ ਜਵਾਬ ਨਹੀਂ ਦੇ ਪਾਉਂਦੇ, ਜਾਂ ਕਈ ਵਾਰ ਅਸੀਂ ਜਿੰਮ ਦੇ ਵਿੱਚ ਤੁਸੀਂ ਦੱਸਿਆ ਐਕਸਰਸਾਈਜ਼ ਕਰਦੇ ਹਾਂ, ਉਹ ਗਲਤ ਕਰ ਲੈਂਦੇ ਆ, ਨਰਵ ਪੁੱਲ ਹੋ ਜਾਂਦੀ ਹੈ, ਡਾਈਟ ਖਾਂਦੇ ਆ, ਉਹਨਾਂ ਨੂੰ ਕਈ ਵਾਰ ਹਾਂ
ਇਹ ਗਾਈਡੈਂਸ ਬਹੁਤ ਹੀ ਜ਼ਰੂਰੀ ਹੈ ਕਿ ਜਿਮ 'ਚ ਜਾ ਕੇ ਆਪਦੇ ਆਪ ਨਾਲ ਧੱਕਾ ਕਿਉਂ ਕਰਨਾ।
ਧੱਕਾ ਕਿਉਂ ਕਰਨਾ, ਇਹਨੂੰ ਈਗੋ ਲਿਫਟਿੰਗ ਕਹਿੰਦੇ ਆ।
ਹੂੰ ਹਾਂ ਹਾਂ।
ਜਿਹੜੀ ਇਹ ਤੁਸੀਂ ਇਹ ਗੱਲ ਠੀਕ ਹੈ, ਚਲੋ ਵਿੱਚ ਆ ਗਈ ਵੀ ਕਰਤਾਰ ਚੀਮਾ ਤਾਂ ਲਾ ਰਿਹਾ ਹੈਗਾ ਸੌ ਕਿਲੋ ਦੀ ਬੈਂਚ ਪ੍ਰੈਸ, ਮੈਂ ਨਵਾਂ ਆਇਆ ਮੈਂ ਵੀ ਟਰਾਈ ਕਰਾਂ, ਮਸਲ ਸਪੋਰਟ ਨਹੀਂ ਕਰਦੇ ਉਹਨੂੰ।
ਹੂੰ ਹੂੰ ਹਾਂ
ਉਹਦੇ ਲਈ ਕਰਨ ਲਈ ਸਾਨੂੰ ਸਾਲ ਡੇਢ ਸਾਲ ਲੱਗ ਜਾਂਦਾ ਹੈ, ਮਸਲ ਤੇ ਲਹਿਰਾਂ ਬਣਦੀਆਂ, ਤੁਹਾਨੂੰ ਸਪੋਰਟ ਕਰਦੇ ਨੇ।
ਹਾਂ ਹਾਂ ਹਾਂ।
ਕਾਹਦੀ ਈਗੋ ਹੈ, ਜਾ ਕੇ ਪੰਜ ਕਿਲੋ ਦਾ ਲਾ ਲਓ, ਹੈ ਨਾ।
ਹੂੰ
ਕਸਰਤ ਤਾਂ ਕਸਰਤ ਹੀ ਹੈ ਨਾ, ਮੂਵਮੈਂਟ ਹੈ ਤੁਹਾਡੀ ਬਾਡੀ ਦੀ, ਉਹ ਕਰਨੀ ਹੈ, ਉੱਥੇ ਤੱਕ ਪਹੁੰਚਣ ਨੂੰ ਟਾਈਮ ਲੱਗਦਾ।
ਹੂੰ
ਸੋ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ। ਉਸ ਤੋਂ ਬਾਅਦ ਜਿੰਮ ਦੇ ਵਿੱਚ ਇੰਜਰੀਜ਼ ਹੋ ਜਾਂਦੀਆਂ, ਇੰਜਰੀ ਹੋ ਜਾਂਦੀ ਹੈ, ਜਿੰਮ ਨਹੀਂ ਲੱਗਦਾ, ਫਿਰ ਨਸ਼ਿਆਂ 'ਚ ਪੈ ਜਾਂਦੇ ਆ, ਫਿਰ ਤੁਹਾਡੇ ਕੋਲ ਆਉਂਦੇ ਆ, ਜਿਵੇਂ ਤੁਸੀਂ ਦੱਸਿਆ ਕਿ ਹਾਂ
ਫਿਰ ਹਾਂ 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 ਡਿਪਰੈਸ਼ਨ ਲੈ ਲੈਂਦੇ ਆ ਬਸ, ਉਹ ਵੀ ਮੈਂ ਨਹੀਂ ਬਣ ਸਕਿਆ, ਮੈਂ ਕਰਤਾਰ ਚੀਮੇ ਵਰਗਾ ਨਹੀਂ ਬਣ ਸਕਿਆ। ਉਹ ਇਹ ਨਹੀਂ ਦੇਖਦੇ ਕਿ ਉਹਨੇ ਕਿੰਨੇ ਸਾਲ ਲਾਏ ਆ। ਇਹ ਇੱਕ ਬਹੁਤ ਇਹ ਜ਼ਰੂਰੀ ਗਾਈਡੈਂਸ ਸੀਗੀ ਜਿਹੜੀ ਤੁਸੀਂ ਦਿੱਤੀ, ਮੈਨੂੰ ਵਧੀਆ ਲੱਗੀ।
ਹਾਂ ਜ਼ਰੂਰੀ ਗਾਈਡੈਂਸ ਹੈਗੀ। ਮੇਰੀ ਗਾਈਡੈਂਸ ਹੈ, ਮੇਰੀ ਗਾਈਡੈਂਸ ਉਹਨਾਂ ਲੋਕਾਂ ਲਈ ਹੁੰਦੀ ਹੈ ਜਿਹੜੇ ਆਫਿਸ 'ਚ ਬਹਿ ਕੇ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਆ।
ਬਿਲਕੁਲ।
ਹੁਣ ਬਾਰਾਂ ਘੰਟੇ ਕੰਮ ਕਰਨ ਤੋਂ ਬਾਅਦ ਸਰੀਰ 'ਚ ਐਨਰਜੀ ਤਾਂ ਬਚਦੀ ਨਹੀਂ ਜਾ ਕੇ ਅਗਲਾ ਨਾ, ਘਰ ਪਰਿਵਾਰ ਵੀ ਹੁੰਦਾ, ਬੱਚੇ ਵੇਟ ਕਰਦੇ ਆ, ਘਰ ਵਾਲੀ ਵੇਟ ਕਰਦੀ ਹੈ, ਉਹਨਾਂ ਨੂੰ ਵੀ ਟਾਈਮ ਦਿੰਦਾ, ਕਰਦੇ ਕਰਦੇ ਨੌ ਦਸ ਵੱਜ ਜਾਂਦੇ ਨੇ, ਦਸ ਵਜੇ ਕਿਹੜਾ ਪਾਰਕ ਜ਼ਿਆਦਾ ਜਾਂਦਾ ਨਾ।
ਨੈਚੁਰਲ ਨੈਚੁਰਲ। ਹੂੰ ਹੂੰ ਬਿਲਕੁਲ ਬਿਲਕੁਲ।
ਸੋ ਮੈਂ ਉਹਨਾਂ ਦੇ ਖਾਣੇ ਤੇ ਥੋੜ੍ਹਾ ਜਿਹਾ ਉਹਨਾਂ ਨੂੰ ਗਾਈਡੈਂਸ ਕਰਦਾ। ਮੈਂ ਨਹੀਂ ਕਹਿੰਦਾ ਕੋਈ ਜਾ ਕੇ ਵੀ ਪੰਜ ਕਿੱਲੇ ਵਾਹਣ ਖੁੱਲ੍ਹਾ ਛੱਡੋ ਤੇ ਉਹ 'ਚ ਸਪਰਿੰਟਾਂ ਲਾਓ ਸਿਖਰ ਦੁਪਹਿਰੇ, ਉਹ ਤੋਂ ਬਾਅਦ ਉਹ ਤੋਂ ਬਾਅਦ ਗਲੂਕੋਜ਼ ਪੀ ਪੀ ਤੁਸੀਂ ਆਪਣਾ ਮਾਈਗ੍ਰੇਨ ਠੀਕ ਕਰਦੇ ਰਹੋ।
ਹੂੰ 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 ਹੂੰ
ਬੇਸਿਕਲੀ ਜਿੰਮ ਨਾਲ ਮੇਰਾ ਪਿਆਰ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਉਨੀ ਏਜ ਆ ਜਿੰਨਾ ਮੇਰਾ ਜਿੰਮ ਦੇ ਵਿੱਚ ਟਾਈਮ ਗੁਜ਼ਰ ਚੁੱਕਿਆ ਹੈਗਾ।
ਹੂੰ
ਫਿਟਨੈਸ ਚੈਨਲ ਮੇਰਾ ਸਭ ਤੋਂ ਪਹਿਲਾਂ ਮੈਂ ਸ਼ੁਰੂ ਕੀਤਾ ਸੀਗਾ, ਮਤਲਬ ਦੋ ਹਜ਼ਾਰ ਦਸ ਤੋਂ ਬਾਅਦ ਜਦੋਂ YouTube ਹੋਇਆ, ਉਸ ਤੋਂ ਬਾਅਦ ਮਤਲਬ ਹਜ਼ਾਰਾਂ ਹੀ YouTube channel ਬਣ ਗਏ ਆ।
ਗੁੱਡ। ਹੂੰ
ਫਿਲਮ ਇੰਡਸਟਰੀ 'ਚ ਹੋਣ ਕਰਕੇ ਵੀ ਸ਼ਾਇਦ ਲੋਕਾਂ ਦੇ ਮੈਸੇਜ ਦਾ ਜਵਾਬ ਨਹੀਂ ਦੇ ਪਾਉਂਦੇ, ਜਾਂ ਕਈ ਵਾਰ ਅਸੀਂ ਜਿੰਮ ਦੇ ਵਿੱਚ ਤੁਸੀਂ ਦੱਸਿਆ ਐਕਸਰਸਾਈਜ਼ ਕਰਦੇ ਹਾਂ, ਉਹ ਗਲਤ ਕਰ ਲੈਂਦੇ ਆ, ਨਰਵ ਪੁੱਲ ਹੋ ਜਾਂਦੀ ਹੈ, ਡਾਈਟ ਖਾਂਦੇ ਆ, ਉਹਨਾਂ ਨੂੰ ਕਈ ਵਾਰ ਹਾਂ
ਇਹ ਗਾਈਡੈਂਸ ਬਹੁਤ ਹੀ ਜ਼ਰੂਰੀ ਹੈ ਕਿ ਜਿਮ 'ਚ ਜਾ ਕੇ ਆਪਦੇ ਆਪ ਨਾਲ ਧੱਕਾ ਕਿਉਂ ਕਰਨਾ।
ਧੱਕਾ ਕਿਉਂ ਕਰਨਾ, ਇਹਨੂੰ ਈਗੋ ਲਿਫਟਿੰਗ ਕਹਿੰਦੇ ਆ।
ਹੂੰ ਹਾਂ ਹਾਂ।
ਜਿਹੜੀ ਇਹ ਤੁਸੀਂ ਇਹ ਗੱਲ ਠੀਕ ਹੈ, ਚਲੋ ਵਿੱਚ ਆ ਗਈ ਵੀ ਕਰਤਾਰ ਚੀਮਾ ਤਾਂ ਲਾ ਰਿਹਾ ਹੈਗਾ ਸੌ ਕਿਲੋ ਦੀ ਬੈਂਚ ਪ੍ਰੈਸ, ਮੈਂ ਨਵਾਂ ਆਇਆ ਮੈਂ ਵੀ ਟਰਾਈ ਕਰਾਂ, ਮਸਲ ਸਪੋਰਟ ਨਹੀਂ ਕਰਦੇ ਉਹਨੂੰ।
ਹੂੰ ਹੂੰ ਹਾਂ
ਉਹਦੇ ਲਈ ਕਰਨ ਲਈ ਸਾਨੂੰ ਸਾਲ ਡੇਢ ਸਾਲ ਲੱਗ ਜਾਂਦਾ ਹੈ, ਮਸਲ ਤੇ ਲਹਿਰਾਂ ਬਣਦੀਆਂ, ਤੁਹਾਨੂੰ ਸਪੋਰਟ ਕਰਦੇ ਨੇ।
ਹਾਂ ਹਾਂ ਹਾਂ।
ਕਾਹਦੀ ਈਗੋ ਹੈ, ਜਾ ਕੇ ਪੰਜ ਕਿੱਲੋ ਦਾ ਲਾ ਲਓ, ਹੈ ਨਾ।
ਹੂੰ
ਕਸਰਤ ਤਾਂ ਕਸਰਤ ਹੀ ਹੈ ਨਾ, ਮੂਵਮੈਂਟ ਹੈ ਤੁਹਾਡੀ ਬਾਡੀ ਦੀ, ਉਹ ਕਰਨੀ ਹੈ, ਉੱਥੇ ਤੱਕ ਪਹੁੰਚਣ ਨੂੰ ਟਾਈਮ ਲੱਗਦਾ।
ਹੂੰ
ਸੋ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ। ਉਸ ਤੋਂ ਬਾਅਦ ਜਿਮ ਦੇ ਵਿੱਚ ਇੰਜਰੀਜ਼ ਹੋ ਜਾਂਦੀਆਂ, ਇੰਜਰੀ ਹੋ ਜਾਂਦੀ ਹੈ, ਜਿਮ ਨਹੀਂ ਲੱਗਦਾ, ਫਿਰ ਨਸ਼ਿਆਂ 'ਚ ਪੈ ਜਾਂਦੇ ਆ, ਫਿਰ ਤੁਹਾਡੇ ਕੋਲ ਆਉਂਦੇ ਆ, ਜਿਵੇਂ ਤੁਸੀਂ ਦੱਸਿਆ ਕਿ ਹਾਂ
ਫਿਰ ਹਾਂ ਹਾਂ ਡਿਪਰੈਸ਼ਨ ਲੈ ਲੈਂਦੇ ਆ ਬਸ ਉਹ ਵੀ ਮੈਂ ਨਹੀਂ ਬਣ ਸਕਿਆ, ਮੈਂ ਕਰਤਾਰ ਚੀਮੇ ਵਰਗਾ ਨਹੀਂ ਬਣ ਸਕਿਆ। ਉਹ ਇਹ ਨਹੀਂ ਦੇਖਦੇ ਕਿ ਉਹਨੇ ਕਿੰਨੇ ਸਾਲ ਲਾਏ ਆ। ਇਹ ਇੱਕ ਬਹੁਤ ਇਹ ਜ਼ਰੂਰੀ ਗਾਈਡੈਂਸ ਸੀਗੀ ਜਿਹੜੀ ਤੁਸੀਂ ਦਿੱਤੀ, ਮੈਨੂੰ ਵਧੀਆ ਲੱਗੀ।
ਹਾਂ ਜ਼ਰੂਰੀ ਗਾਈਡੈਂਸ ਹੈਗੀ।